ਪੰਜਾਬ ਦੇ ਵਿੱਚ ਕ੍ਰਾਈਮ ਦੀ ਤਾਦਾਦ ਹੈ ਜਿਹੜੀ ਹੁਣ ਲਗਾਤਾਰ ਵੱਧਦੀ ਜਾ ਰਹੀ ਹੈ। ਆਏ ਦਿਨ ਹੀ ਘਟਨਾਵਾਂ ਵੇਖਣ ਨੂੰ ਮਿਲੀਆਂ ਨੇ, ਜਿੱਥੇ ਫਾਇਰਿੰਗ ਤਾਂ ਹੁਣ ਸ਼ਰੇਆਮ ਹੋ ਗਈ ਹੈ। ਮਾਮੂਲੀ ਝਗੜੇ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਝੜਪ ਹੈ ਜਿਹੜੀ ਖੂਨੀ ਹੋ ਜਾਂਦੀ ਹੈ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਤਾਜ਼ਾ ਮਾਮਲੇ ਦੀ, ਜਿੱਥੇ ਇੱਕ ਮਾਮੂਲੀ ਬਹਿਸ ਹੁੰਦੀ ਹੈ, ਤਕਰਾਰਬਾਜ਼ੀ ਹੁੰਦੀ ਹੈ, ਜਿਸ ਤੋਂ ਬਾਅਦ ਮਾਹੌਲ ਪੂਰੀ ਤਰ੍ਹਾਂ ਗਰਮਾ ਜਾਂਦਾ ਹੈ ਤੇ ਫਾਇਰਿੰਗ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਹਾਂ ਤੁਹਾਡੇ ਨਾਲ। ਦੱਸ ਦਈਏ, ਮਾਮਲਾ ਅੰਮ੍ਰਿਤਸਰ ਦੇ ਪਿੰਡ ਬਲਕਲਾਂ ਦੇ ਵਿੱਚ ਜੰਝ ਘਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਗੋਲੀਆਂ ਚੱਲੀਆਂ ਨੇ। 22 ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ, ਇੱਕ ਜ਼ਖਮੀ ਵੀ ਦੱਸਿਆ ਜਾ ਰਿਹਾ ਹੈ। ਸੋ ਦੱਸ ਦਈਏ, ਗੋਲੀਕਾਂਡ ਤੋਂ ਬਾਅਦ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਵੱਲੋਂ ਕੇਸ ਦਰਜ ਕਰਕੇ ਸਖਤ ਕਾਰਵਾਈ ਦਾ ਭਰੋਸਾ ਵੀ ਦਿੱਤਾ ਗਿਆ ਹੈ। ਸੋ ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜੀ ਇਹ ਘਟਨਾ ਹੋਈ ਹੈ, ਉਸ ਤੋਂ ਬਾਅਦ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਹੈ। ਦੱਸ ਦਈਏ ਕਿ ਜੰਝ ਘਰ ਦੇ ਵਿੱਚ ਅਚਾਨਕ ਗੋਲੀਬਾਰੀ ਚੱਲਦੀ ਹੈ। ਇਸ ਦੌਰਾਨ 22 ਸਾਲਾ ਨੌਜਵਾਨ ਹੈ ਜਿਹੜਾ ਜ਼ਖਮੀ ਹੁੰਦਾ ਹੈ ਤੇ ਉਸ ਤੋਂ ਬਾਅਦ ਮੌਤ ਹੋ ਜਾਂਦੀ ਹੈ, ਜਦਕਿ ਇੱਕ ਹੋਰ ਨੌਜਵਾਨ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈ। ਸੋ ਲੋਕਾਂ ਦੇ ਵਿੱਚ ਹੈ ਜਿਹੜੇ ਘਬਰਾਹਟ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ ਕਿ ਕਿਸ ਤਰੀਕੇ ਨਾਲ ਆਏ ਦਿਨ ਹੀ ਅਜਿਹੀਆਂ ਵਾਰਦਾਤਾਂ ਸ਼ਰੇਆਮ ਹੋ ਰਹੀਆਂ ਨੇ ਅਤੇ ਇਸ ਵਿੱਚ ਜਿਹੜੇ ਲੋਕ ਝਗੜਾ ਕਰ ਰਹੇ ਹੁੰਦੇ ਨੇ, ਉਸ ਤੋਂ ਇਲਾਵਾ ਆਮ ਜਨਤਾ ਵੀ, ਆਮ ਲੋਕ ਵੀ ਕਈ ਵਾਰ ਉਸ ਵਿੱਚ ਸ਼ਿਕਾਰ ਹੋ ਜਾਂਦੇ ਨੇ, ਪਿਸ ਜਾਂਦੇ ਨੇ। ਸੋ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਜਿਹੜਾ ਗ੍ਰਾਫ ਵੱਧਦਾ ਜਾ ਰਿਹਾ ਹੈ ਕ੍ਰਾਈਮ ਦਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜ਼ਰੂਰ ਦੱਸੋ।
ਹਾਂ, ਇੱਕ ਛੰਨੀ ਸੀ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਸੋਨੂ।
ਕੀ ਉਹ ਗੱਲਬਾਤ ਹੋਈ ਜਿਹੜੀ ਗੋਲੀ ਚੱਲੀ?
ਗੱਲਬਾਤ ਉਹ ਗੱਲ ਕਰਨ ਡੇ ਸੀ ਵੀਰ ਨਾਲ ਦੂਜੇ ਨਾਲ।
ਅੱਛਾ ਜੀ।
ਤੇ ਉਹਨਾਂ ਨੇ ਪਿਸਤੌਲ ਕੱਢੇ ਤਿੰਨ ਚਾਰ, ਤੇ ਇਹ ਆਇਆ ਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਛੰਨੀ ਸੀ ਉਹਨਾਂ ਦੇ ਮੇਨ ਜਿਹੜਾ, ਤੇ ਇੱਕ ਉਹਦਾ ਭਰਾ ਹੈ।
ਕਿੰਨੀਆਂ ਗੋਲੀਆਂ ਚੱਲੀਆਂ ਟੋਟਲ?
ਵਾਹਵਾ ਚਲਾਈਆਂ ਉਹਨਾਂ, ਦੋ ਉਹਦੇ ਮੁੰਡੇ ਦੇ ਮਾਰੀਆਂ, ਦੋ ਉਹਦੇ, ਬਾਕੀ ਸਿੱਧੀਆਂ ਫਾਇਰ ਤਿੰਨ ਚਾਰ, ਪੰਜ ਛੇ ਕੁ ਫਾਇਰ ਕੀਤੇ।
ਕਿੰਨੇ ਜਣਿਆਂ ਤੇ ਗੋਲੀ ਲੱਗੀ?
ਗੋਲੀ ਦੋਵਾਂ ਜਣਿਆਂ ਦੇ।
ਤੇ ਕੀ ਹਾਲਾਤ ਨੇ?
ਹਾਲਾਤ ਇੱਕ ਪੂਰਾ ਹੋ ਗਿਆ ਮੌਕੇ ਤੇ, ਇੱਕ ਦੇ ਪੱਟ 'ਚ ਆ।
ਜਿਨ੍ਹਾਂ ਦੀ ਡੈਥ ਹੋਈ ਹੈ, ਉਹਦਾ ਕੀ ਨਾਂ ਹੈ?
ਉਹਦਾ ਨਾਂ ਸਿਮਰਨਜੀਤ ਸਿੰਘ।
ਕਿੰਨੀ ਉਮਰ ਹੈ ਉਹਦੀ?
ਉਹਦੀ ਹੋਣੀ 22 ਕੁ ਸਾਲ।
ਤੇ ਕੀ ਰੰਜਿਸ਼ ਹੀ ਕੋਈ ਕਿਸ ਤਰ੍ਹਾਂ ਦੀ ਜਿਹੜੀ?
ਪਹਿਲਾਂ ਦੋ ਕੁ ਦਿਨ ਫੋਨ ਤੇ ਗੱਲ ਹੋਈ ਸੀ ਇਹਨਾਂ ਦੀ।
ਅੱਛਾ।
ਉਹ ਅੱਗੇ ਵੀ ਗਲ ਗੁਲ ਪੈ ਗਏ ਉਦੋਂ ਤੇ ਚਲ ਗਏ। ਹੁਣ ਉਹ ਤਿਆਰੀ ਚ ਆਏ ਤੇ ਗੋਲੀਆਂ ਮਾਰਤੀਆਂ ਉਹਨਾਂ ਨੇ।
ਜਿਹੜੀ ਵਾਰਦਾਤ ਹੋਈ, ਗੋਲੀ ਚੱਲੀ, ਕਿੱਥੇ ਚੱਲੀ, ਕਿੱਥੇ?
ਜੰਝ ਘਰ ਚੱਲੀ।
ਅੱਛਾ ਜੀ।
ਹਾਂਜੀ।
ਕਿੰਨੇ ਵਜੇ ਦਾ ਸਮਾਂ?
ਬਲ ਕਲਾਂ।
ਕਿੰਨੇ ਵਜੇ ਦਾ ਸਮਾਂ?
ਕੋਈ ਹੋਣਾ 5 ਕੁ ਵਜੇ ਦਾ ਸਮਾਂ।
ਠੀਕ।
ਕਾਬਲ ਸਿੰਘ ਆਪਣਾ ਨਾਮ।
ਕਿੱਥੋਂ ਰਹਿਣ ਵਾਲੇ?
ਬਲ ਕਲਾਂ ਦੇ ਜੋ।
ਕੀ ਮਾਮਲਾ ਹੈ?
ਮਾਮਲਾ ਸਾਰਾ ਆਪਣੇ ਯਾਰ ਦੋਸਤ ਸੀ, ਨਾਰਮਲ ਹੀ ਗੱਲ ਹੋਈ ਆ ਸਾਰਾ, ਆਣ ਕੇ ਗਲ ਪੈ ਗਏ, ਗੋਲੀਆਂ ਗਾਲੀਆਂ ਚਲਾਤੀਆਂ ਸਾਰੇ ਨਾਲ ਆਣ ਕੇ। ਇਹ ਸੰਨੀ ਸਰ ਬੱਲਾਂ, ਇਹ ਭੱਠੇ ਦਾ ਸਰ, ਇਹ ਬਾਬੇ ਬੱਲੂ ਦਾ, ਪਿੱਛੋਂ ਬਾਬੇ ਬੱਲੂ ਦਾ ਸਰ, ਡੋਨੀ ਡਾਨੀ ਹੋਣੀ ਜਿਹੜੇ ਆ ਸਰ, ਇਹ ਬਿੱਲਾ ਮਾਂਗਾ ਉਹਨਾਂ ਦੇ ਟੱਚ ਦੇ ਵਿੱਚ ਹੈਗਾ ਬੰਦਾ ਇਹ ਸਰ।
ਕੀ ਕਾਰਨ ਹੈ, ਕਿਉਂ ਜਿਹੜੀ ਉਹ ਰੰਜਿਸ਼ ਹੀ ਕੋਈ ਪੁਰਾਣੀ?
ਸਰ, ਪੁਰਾਣੀ ਰੰਜਿਸ਼ ਨਹੀਂ ਸਰ, ਸਾਡੇ ਯਾਰ ਦੋਸਤ ਸੀ, ਕੋਈ ਇਦਾਂ ਨਾਰਮਲ ਹੀ ਗੱਲ ਹੋਈ ਹੈ ਸਰ, ਕੋਈ ਜ਼ਿਆਦਾ ਗੱਲ ਨਹੀਂ ਹੋਈ।
ਕਿੰਨੇ ਵਜੇ ਦਾ ਟਾਈਮ?
ਇਹ 5 ਕੁ ਵਜੇ ਦੀ ਗੱਲ ਸਰ।
ਤੇ ਘਰੇ ਹੀ ਜਿਹੜੀ ਹੋਈ ਸਾਰੀ ਵਾਰਦਾਤ?
ਇਹ ਸਰ ਮੋੜ ਤੇ ਹੀ ਜੰਝ ਘਰ ਵਾਲੇ।
ਤੇ ਹਮਲਾ ਕਿਹੜੀ ਚੀਜ਼ ਨਾਲ ਕੀਤਾ ਗਿਆ?
ਸਰ ਪਿਸਤੌਲ ਹੀ ਇਹਨਾਂ ਕੋਲ ਤਿੰਨਾਂ ਜਣਿਆਂ ਕੋਲ।
ਕਿੰਨੀਆਂ ਗੋਲੀਆਂ ਚੱਲੀਆਂ?
ਸਰ ਦੋ ਤਿੰਨ ਵਾਰੀ, ਦੋ ਤਿੰਨ ਫਾਇਰ ਤੇ ਹੋਏ ਹੋਣਗੇ। ਇੱਕ ਤੇ ਮੇਰੇ ਸਰ ਲੱਤ 'ਚ ਵੱਜੀ ਪਹਿਲਾਂ, ਤੇ ਮੇਰੇ ਨਾਲ ਦੇ ਨੇ ਤਾਂ ਪਿਸਤੌਲ ਫੜਿਆ, ਉਹਦੇ ਛਾਤੀ 'ਚ ਮਾਰੀ ਉਹਨੇ ਸੰਨੀ ਨੇ।
ਕੀ ਹਾਲਾਤ
ਦੋਵੇਂ ਸੰਨੀ ਸੰਨੀ ਜਿਆਦੀਆਂ ਗੋਲੀਆਂ ਸੰਨੀ ਨੇ ਚਲਾਈਆਂ।
ਕੀ ਹਾਲਾਤ ਦੂਸਰੇ ਦਾ?
ਹਾਂਜੀ।
ਦੂਸਰੇ ਦਾ ਜਿਹੜੇ ਤੁਹਾਡੇ ਨਾਲ ਹੀ, ਉਹਦਾ ਕੀ
ਜਿਹੜੇ ਦੂਸਰੇ ਤੇ ਗੋਲੀ ਲੱਗੀ, ਉਹਦੇ ਕੀ ਹਾਲਾਤ?
ਸਿਮਰਨਜੀਤ ਸਿੰਘ ਸਰ, ਉਹਦੇ ਮਾਰੇ ਮੈਨੂੰ ਪਤਾ ਨਹੀਂ ਜੀ।
ਕੀ ਗੱਲਬਾਤ ਹੋਈ? ਉਹਦੇ ਕਿੱਥੇ ਲੱਗੀ ਗੋਲੀ?
ਉਹਦੇ ਮੈਂ ਛਾਤੀ 'ਚ ਵੇਖੀ ਗੋਲੀ ਵੱਜੀ।
ਤੁਹਾਡੇ ਕਿੱਥੇ ਲੱਗੀ?
ਮੇਰੇ ਸਰ ਪੱਟ 'ਚ ਵੱਜੀ।
ਟੋਟਲ ਕਿੰਨੀਆਂ ਗੋਲੀਆਂ ਚੱਲੀਆਂ?
ਸਰ ਦੋ ਤਿੰਨ ਚਾਰ ਕੁ ਚੱਲੀਆਂ ਹੋਣਗੀਆਂ ਸਾਰੇ।
ਕੀ ਹੁਣ ਕੀ ਮੰਗ ਕੀ ਕਰ?
ਮੰਗ ਕੀ ਕਰਦੇ?
ਮੰਗ ਸਰ ਇਨਸਾਫ ਚਾਹੀਦਾ ਸਾਨੂੰ।
ਮੌਕੇ ਤੇ ਬੱਚੇ ਗੋਲੀ ਚੱਲੀ ਬਲਕਲਾਂ ਦੇ ਵਿੱਚ, ਕੀ ਮਾਮਲਾ ਸਰ?
ਇਹ ਜੀ ਉੱਥੇ ਇਹਨਾਂ ਦਾ ਜੰਜ ਘਰ ਬਲ ਕਲਾਂ ਲਾਗੇ ਗੋਲੀ ਚੱਲੀ ਆ। ਇਹਦੇ ਵਿੱਚ ਜਿਹੜੀ ਆ ਇੱਕ ਲੜਕੇ ਦੀ ਮੌਤ ਹੋ ਚੁੱਕੀ ਆ ਸਿਮਰਜੀਤ ਸਿੰਘ ਦੀ, ਤੇ ਦੂਜੇ ਨੂੰ ਪੱਟ ਦੇ ਵਿੱਚ ਗੋਲੀ ਲੱਗੀ ਆ, ਜੋ ਇੱਥੇ ਅਸੀਂ ਉਹਦੇ ਬਿਆਨ ਲੈਣ ਵਾਸਤੇ ਗੁਰੂ ਨਾਨਕ ਹਸਪੀਟਲ ਆਏ ਆ।
ਕੀ ਕਾਰਨ ਮੰਨਦੇ, ਕੀ ਕਾਰਨ ਹੈ ਜੀ?
ਕਾਰਨ ਇਹਨਾਂ ਦਾ ਕੋਈ ਜੋ ਪਤਾ ਲੱਗਾ ਵਾ ਵੀ 5-6 ਦਿਨ ਪਹਿਲਾਂ ਉਹਨਾਂ ਦਾ ਆਪਸ ਵਿੱਚ ਮਾਮੂਲੀ ਝਗੜਾ ਹੋਇਆ ਸੀ। ਇਸੇ ਰੰਜਿਸ਼ ਕਰਕੇ ਇਹਨਾਂ ਨੇ ਆਪਸ ਵਿੱਚ ਜਿਹੜੀ ਆ ਗੋਲੀਬਾਰੀ ਕੀਤੀ, ਪਾਰਟੀ ਨੇ ਗੋਲੀ ਚਲਾਈ ਇਹਨਾਂ ਤੇ।
ਕੋਈ ਗੈਂਗਵਾਰ ਦਾ ਹੈ?
ਇਸ ਵਿੱਚ ਜੇ ਗੈਂਗਵਾਰ ਨਹੀਂ, ਉਹ ਲਾਗੇ ਬੰਨੇ ਦੇ ਹੀ ਆ, ਸਾਰੇ ਪਿੰਡ ਦੇ ਹੀ ਆ। ਤੇ ਕੁਝ ਜੋ ਪਤਾ ਲੱਗਾ ਵਾ ਵੀ ਕੁਝ ਇਹਨਾਂ ਦੇ ਪਿੰਡ ਦੇ ਬਲ ਕਲੋਨੀ, ਰਾਮਨਗਰ ਕਲੋਨੀ ਦੇ ਆ ਤੇ ਕੁਝ ਲਾਗੇ ਬੰਨੇ ਦੇ ਆ ਜੀ।
ਜਿਹਦੇ ਲੜਕੇ ਦੀ ਡੈਥ ਹੋਈ ਆ, ਕਿ ਜਿਨ੍ਹਾਂ ਦੇ ਦੋਵਾਂ ਭਰਾ ਹੀ ਆ ਸਕੇ?
ਇਹ ਸਕੇ ਦੋਵੇਂ ਭਰਾ ਵਾ ਜੀ, ਸਿਮਰਜੀਤ ਸਿੰਘ ਤੇ ਇਹ ਜਿਹੜਾ ਇੱਥੇ ਦਾਖਲ।
ਕਿੰਨੀ ਉਮਰ ਹੈ ਜੀ ਜਿਹਦੀ ਡੈਥ ਹੋਈ?
ਉਹਦੀ ਕੋਈ 22 ਤੇ 22 ਸਾਲ ਏਜ ਹੈ ਜੀ।
ਤੇ ਦੂਸਰੇ ਦੀ ਹਾਲਤ ਕਿੱਦਾਂ ਦੀ?
ਦੂਸਰੇ ਦੀ ਹਾਲਤ ਬਿਲਕੁਲ ਠੀਕ ਹੈ ਜੀ, ਉਹਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ ਜੀ, ਉਹਦੀ ਹਾਲਤ ਠੀਕ ਹੈ ਜੀ।
ਕੀ ਕਾਰਵਾਈ ਹੋਣੀ ਹੈ?
ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ, ਇਹ ਕੇਸ ਰਜਿਸਟਰ ਕਰਨ ਲੱਗੇ ਆ ਜੀ, ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ।